ਕਿੰਨ ਜਗਾਹ ਤੋਂ ਸਕੂਲ ਗਏ ਪਹਿਲਾਂ ਐਮਿਨੈਂਟ ਸਕੂਲ ਵਰਸੋ ਫਿਰ ਮੰਡੀਆਂ ਜਾ ਕੇ ਆਏ ਤੇ ਕਿਸ ਤਰ੍ਹਾਂ ਦਾ ਪ੍ਰਬੰਧ ਲੱਗਾ ਆ ਦੇਖੋ ਜੀ ਕਿਉਂਕਿ ਜੋ ਮਾਣ ਦੇ ਸੀ ਜਿਹੜਾ ਹੁਣ ਇਸ ਸਾਥ ਫੜ ਕੇ ਖੁੱਲ ਜੋ ਮੌਸਮ ਦੀ ਖਰਾਬੀ ਪਿਛਲੇ ਦਿਨੀ ਪੰਜਾਬ ਨੇ ਚੱਲੀ ਕਰਪਟ ਲਈ ਮੌਸਮ ਨੇ پوری ਦੁਨੀਆ ਜੀ ਵੈਸੇ ਤਾਂ ਗਲੋਬਲ ਵਾਰਮਿੰਗ ਕਰਕੇ ਮੌਸਮ ਦੁਨੀਆ ਜੀ ਬਦਲ ਰਿਹਾ ਹੈ ਇਹ ਜੋ ਨੇ ਦਾ ਝਾੜ ਵੀ ਘਟਿਆ ਜੀ ਪਰ ਜੋ ਆਇਆ ਉਹਨੂੰ ਕੋਈ ਦਿੱਕਤ ਨਾ ਹੋਵੇ ਕਿਸਾਨ ਨੂੰ ਮਾਰਕੀ ਨੋਂ ਲੇਬਰਨ ਟਰਾਂਸਪੋਰਟ ਨੂੰ ਸੀ ਅਗਾਉਂ ਪ੍ਰਬੰਧ ਕੀਤੀ ਹੋਈ ਸੀ ਮੈਂ ਵੈਸੀ ਪਟਾਣਾ ਵੀ ਜਾ ਕੇ ਆਇਆ ਤੇ 90% ਦੇ ਗ੍ਰੀਨ ਦੀ ਲਿਫਟਿੰਗ ਹੋਣੀ ਇੱਥੇ ਵੀ ਲਿਫਟਿੰਗ ਚੱਲ ਰਹੀ ਹੈ ਤੇ ਮੌਇਸਚਰ ਵੀ ਕੋਈ ਫਿਲਹਾਲ ਇੱਕਦਮੀ ਵੈਸੇ ਕੇਂਦਰ ਤੋਂ ਜੇ ਟੀਮਾਂ ਆਈਆਂ ਸੀ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਹੈ ਕਿ ਜੋ-ਜੋ ਦਿਨ ਵਧੀ ਜਾਣਗੇ ਤਰੀਲ ਵਧੀ ਇਸ ਕਰਕੇ ਸਾਨੂੰ 20-30% ਤੱਕ ਦੀ ਜਾਂ ਇਹ ਤੋਂ ਪੀਕ ਕਿ ਪਕੜ ਚੁੱਕਾ ਤੇ ਤੀਜੇ ਪਰ ਫਿਲਹਾਲ 16.3 ਤੇ 16.4 ਤੇ ਮੋਇਸਚਰ ਹੈਗਾ ਜੀ ਤੇ ਕਿਸਾਨਾਂ ਨਾਲ ਵੀ ਗੱਲ ਹੋਈ ਹੈ ਖਾਤੇ ਚ ਪੈਸੇ ਵੀ 24 ਘੰਟੇ ਦੇ ਚਾ ਰਹੇ ਨੇ ਆਰਟੀ ਅਸੋਸੀਏਸ਼ਨ ਨਾਲ ਵੀ ਗੱਲ ਹੋਈ ਹੈ ਤੇ ਉਹ ਵੀ ਕਹਿੰਦੇ ਨੇ ਇਸ ਵਾਰ ਕੋਈ ਬਿਲਕੁਲ ਟਿਕਟ ਨਹੀਂ ਬਰਾਸਮੁਦਰੀ ਚੱਲ ਰਿਹਾ ਤੇ ਲੱਕ ਜੂਨੀਅਨ ਵਾਲੇ ਵੀ ਇੱਥੇ ਕਰੇ ਨੇ ਉਹਨਾਂ ਉਹ ਵੀ ਕਹਿੰਦੇ ਨੇ ਕਿ ਸਾਨੂੰ ਕੋਈ ਇਸ ਤਰ੍ਹਾਂ ਦੀ ਲਿਫਟਿੰਗ ਦੀ ਜਾ ਅਗੇ ਸਪੇਸ ਦੀ ਕੋਈ ਲਾਈਨ ਅਚ ਰਗਣੇ ਪੈ ਗਿਆ ਥੋੜਿਆ ਡੀਏਪੀ ਦੀ ਮੈਨੂੰ ਆਥਮੇ ਜੋ ਸਕੂਲ ਗਿਆ ਸੀਗਾ ਜੀ ਤਾਂ ਉਥੇ ਕੁਛ ਕਿਸਾਨਾਂ ਨਾਲ ਸੀ ਤੇ ਉਹ ਮੈਂ ਉਹਨਾਂ ਦੇ ਸਾਹਮਣੇ ਗੱਲ ਕਰ ਲਈ ਕੱਲ ਨੂੰ ਡੀਏਪੀ ਦੀ ਜਿਹੜੀ ਰੈਕ ਰੇਲਵੇ ਦਾ ਜੀ ਜੀ ਉਹ ਆਜੂਗਾ ਇੱਥੇ ਮੇਰੇਡੇ ਬਸ ਤੇ ਕਿਉਂਕਿ ਅਸੀਂ ਬਹੁਤ ਚਿਰ ਪਹਿਲਾਂ ਹੀ ਅਸੀਂ ਇਹ ਗੱਲ ਕਰ ਲਈ ਸੀਗੀ ਜੀ ਮਨਿਸਟਰੀ ਖੇਤੀ ਮੰਤਰਾਲੇ ਨਾਲ ਤੇ ਕੈਮੀਕਲ ਐਫਫੈਕਟ ਨਾਲ ਇਸਟਰੀ ਸਾਨੂੰ ਡੀਏਪੀ ਦੀ ਕਮੀ ਨਹੀਂ ਹੋਣੀ ਚਾਹੀਦੀ ਕੋਈ ਅਧਨ ਦੀ ਦਿੱਕਤ ਨਹੀਂ ਹੋਣੀ ਤੇ ਮੈਨੂੰ ਉਮੀਦ ਹੈ ਕਿ ਚਲੋ ਹੁਣ ਮੌਸਮ ਤੱਕ ਇਹਦਾ ਜੁਰ ਚੱਲ ਨਹੀਂ ਸਕਦਾ ਬਿਲਕੁਲ ਅਰੇ ਇਹ ਕਿ ਜੋ ਸਰਕਾਰ ਵੱਲੋਂ ਪ੍ਰਬੰਧ ਨੇ ਉਹਨਾਂ ਚ ਕੋਈ ਕਮੀ ਨਹੀਂ ਫਿਰ ਸਕੂਲ ਚ ਬੱਚਾ ਮਿਲ ਕੇ ਆਏ ਤੇ ਬੱਚਿਆਂ ਨੇ ਕਿੰਦਾ ਦੀ ਗੱਲਬਾਤ ਹੋਈ ਹੈ ਦੇਖੋ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਮਿਸਟਰੀ ਪੜ੍ਹਦੇ ਐ ਫਿਜ਼ਿਕਸ ਦੇ ਵਿੱਚ ਲੈਬ ਉਹਨਾਂ ਨੇ ਲੈਬ ਦੇ ਵਿੱਚ ਐਕਸਪੈਰੀਮੈਂਟ ਕਰ ਰਹੇ ਐ ਕਮਰਸ ਪੜ੍ਹਦੇ ਐ ਔਰ ਮੈਡੀਕਲ ਦੇ ਵਿੱਚ ਨੋਨ ਮੈਡੀਕਲ ਦੇ ਵਿੱਚ ਅੱਗੇ ਜਾ ਰਹੇ ਨੇ ਪਹਿਲਾਂ ਇਹ ਹੁੰਦਾ ਨਹੀਂ ਸੀ ਸਰਕਾਰੀ ਸਕੂਲਾਂ 'ਚ ਸਿਰਫ ਆਰ.ਸੀ. ਪੜਾਈ ਹੁੰਦੀ ਸੀ ਤੇ ਸਕੂਲ ਆਫ ਫੈਮਿਨੈਂਸ ਇਹ ਤੇ ਜਿਹੜੇ ਬਣੇ ਸਭ ਤੋਂ ਪਹਿਲਾਂ 2022 'ਚ ਹੀ ਬਣ ਗਿਆ ਸੀ ਜੀ ਸਰ ਜੀ ਉਹ ਸਕੂਲ ਜਿੱਥੇ ਬਹੁਤ ਵੱਡੇ ਵੱਡੇ ਜਿਹੜੇ ਦੇਸ਼ ਦੇ ਮੰਤਰੀ ਰਹੇ ਪ੍ਰਦੀਪ ਸਿੰਘ ਜੀ ਬੜੇ ਜਿਹੜੇ ਗਦਰੀ ਬਾਬਿਆਂ ਦਾ ਜਿਹੜਾ ਕਦੀਵਰ ਨਦੀ ਕਾ ਪੇ ਜਿਹੜੇ ਜਿੰਨੇ ਬਾਦ ਵਿੱਚ ਕਦੀਵਰ ਸੰਗਠਿਸਲੇ ਉਹ ਵੀ ਇੱਕ ਪੜੇ ਹੋਇਆ ਪੁਰਾਣਾ ਸਕੂਲ ਹੈ ਪਰ ਉਹਦੇ ਵਿੱਚ ਨਵਾਂ ਬਲਾਕ ਹੋਣ ਬਣਾ ਕੇ ਹੋਰ ਵੀ ਅਜੀਬ ਬੜਾ ਬੜੇ ਅੱਛੇ ਬ੍ਰਿਲੀਅੰਟ ਬੱਚੇ ਹਰ ਦਿਨ ਦੇ ਪਿੰਡ ਆਉਂਦੇ ਨੇ ਦੇਖੋ ਪ੍ਰਮਾਤਮਾ ਕਿਸੇ ਦੇ ਵਿੱਚ ਕੋਈ ਟੈਲੈਂਟ ਚ ਕਮੀ ਨਹੀਂ ਰੱਖਦਾ ਹਰ ਇੱਕ ਨੂੰ ਪ੍ਰਮਾਤਮਾ ਕੋਈ ਨਾ ਕੋਈ ਗੁਣ ਦੇ ਕੇ ਭੇਜਦਾ ਪਰ ਉਸ ਗੁਣ ਨੂੰ ਤਰਾਸ਼ਿਆ ਜਾਵੇ ਇੱਥੇ ਤਾਂ ਉਹ ਬੱਚਾ ਜਿਹੜਾ ਉਹ ਇਲਾਕੇ ਦਾ ਵੀ ਪੰਜਾਬ ਦੇਸ਼ ਸਟੇਟ ਦਾ ਵੀ ਤੇ ਦੇਸ਼ ਦਾ ਵੀ ਨਾਮ ਉੱਚਾ ਕਰਾ ਦੇ। ਜੀ। ਸੋ ਮੈਨੂੰ ਉਮੀਦ ਹੈ ਕਿ ਇਸ ਇਲਾਕੇ ਦੇ ਬੱਚੇ ਜਿਹੜੇ ਨੇ ਪੜ੍ਹ ਲਿਖ ਕੇ ਆਪਣਾ ਵੀ ਆਪਣੇ ਮਾਪੋ ਦਾ ਆਪਣੇ ਲਾਕੇ ਦਾ ਨਾਮ ਉੱਚਾ ਕਰਾ ਦੇ। ਗੁਰੂ ਮਹਾਰਾਜ ਦਾ 350 ਸਾਲਾ ਮਨਾਇਆ ਜਾ ਰਿਹਾ ਹੈ। ਉਸ ਨੂੰ ਲੈ ਕੇ ਤੁਸੀਂ ਵੀ ਮਿਲ ਕੇ ਮੁੱਖ ਆਧਾਨ ਮੰਤਰੀ ਰਾਸ਼ਟਰਪਤੀ ਨਾਲ ਦੇ ਕਿਹੋ ਜਿਹੇ ਪ੍ਰੋਗਰਾਮ ਹੈ। ਜੀ 25 ਤਰੀਕ ਤੋਂ ਸ਼ੁਰੂ ਹੋਊਗਾ। ਅਪਰਸੋ 25 ਤਰੀਕ ਤੋਂ 25 ਤਰੀਕ ਤੱਕ ਉਹ ਮੇਨਾ ਜਿੱਤੇ ਜਿੱਤੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉੱਥੇ ਕੀਰਤਨ ਸਮਾਗਮ ਹੋਣਗੇ, ਉੱਥੇ ਦੀਵਾਨ ਹੋਣਗੇ। ਦੇ ਲਾਈਟ ਹੈਂਡ ਸਾਊਂਡ ਨਹੀਂ ਬੱਚਿਆਂ ਨੂੰ ਔਰ ਇਹ ਪੂਰਾ ਮਹੀਨਾ ਜਿਹੜਾ ਸਕੂਲਾਂ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਸਮਝਾਇਆ ਜਾਊਗਾ ਟੀਚਰਾਂ ਨੂੰ ਵੀ ਕਿਹਾ ਕਿ ਜ਼ਰੂਰੀ ਨਹੀਂ ਕਿ ਜੋ ਕਿਤਾਬਾਂ 'ਚ ਲਿਖਿਆ ਉਹੀ ਪੜਾਉਣਾ ਜੋ ਤੁਹਾਡੇ ਕੋਲੇ ਵੀ ਨੌਲੇਜ ਹੈ ਉਹ ਵੀ ਤੁਸੀਂ ਬੱਚਿਆਂ ਨੂੰ ਜਿਹੜਾ ਦੱਸੋ ਤੇ 26 ਤਰੀਕ ਨੂੰ ਮੈਂ 7 ਤਰੀਕ 7 ਤਰੀਕ ਨੂੰ ਵੇਸ਼ ਦੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਮੈਂ ਜਾਰ ਰਹੇ ਹਾਂ ਉਹਨਾਂ ਨੂੰ ਵੀ ਸੱਦ ਕੇ ਆਮ ਸਾਰੇ ਵੇਸ਼ ਦੇ ਜਿੰਨੇ ਵੀ ਮੁੱਖ ਮੰਤਰੀ ਸਾਹਿਬਾਨ ਸਾਰੇ ਸਟੇਟ ਦੇ ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਤੇ 24 ਤਰੀਕ ਨੂੰ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਸ਼ਿਫਟ ਕਰਾਂਗੇ ਪਹਿਲੀ ਵਾਰ ਹੋਊਗਾ ਇਸ ਚੀਜ਼ ਚੰਡੀਗੜ੍ਹ ਵਿੱਚ ਅਨੰਦਪੁਰ ਸਾਹਿਬ ਦੇ ਗ੍ਰੈਂਡ ਸੈਸ਼ਨ ਜਿਹੜਾ ਹੋਣਗੇ ਤੇ ਪੂਰਾ ਸਮਰਪਿਤ ਹੈ ਕਿਉਂਕਿ 350 ਸਾਲਾ ਗੁਰੂ ਸਾਹਿਬ ਦੀ ਕੁਰਬਾਨੀ ਦਾ ਔਰ ਉਹ ਕੁਰਬਾਨੀ ਜਿਹੜੀ ਜਿਹਦੀ ਐਗਜ਼ਾਮਪਲਾਂ ਬਹੁਤ ਕੱਟ ਮਿਲਦੀਆਂ ਐ ਅਜਿਹੀਆਂ ਕਿ ਹਿੰਦੀ ਚਾਦਰ ਗੁਰੂ ਤੇਰਵਾਦ ਉਹ ਕੁਰਬਾਨੀ ਗੁਰਪ੍ਰੀਤ ਬਾਦਰ ਜੀ ਦੇ ਪਰਿਵਾਰ ਚੋਂ ਸਭ ਤੋਂ ਵੱਧ ਕੁਰਬਾਨੀ ਹੋਈ ਹੈ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਅਦੁੱਤੀ ਸ਼ਹਾਦਤ ਆ ਉਹ ਉਹਨੂੰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਉਹਨਾਂ ਨੂੰ ਯਾਦ ਰੱਖਣਾ ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਬਣਾਇਆ ਉਥੇ ਅੜੀ ਆਪਣਾ ਪੰਜਾਬ ਕਰ ਬੜਾ ਸ਼ਾਨਦਾਰ ਆ ਜੀ ਬੜੇ ਲੋਕੋ ਤੋਂ ਖੂਸ਼ ਹੋ ਰਹੇ ਨੇ ਸਾਨੂੰ ਫੀਡਬੈਕ ਆ ਰਹੀ ਹੈ। ਇਹ ਸਾਨੂੰ ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ ਹੈ। ਉਹ ਜਿਹੜੀਆਂ ਕੌਮਾਂ ਵਿਰਸੇ ਨੂੰ ਸੰਭਾਲ ਲੈਂਦੀਆਂ ਨੇ ਜਾਂ ਆਪਣੀਆਂ ਵਿਰਸੇ ਨੂੰ ਯਾਦ ਰੱਖਦੀਆਂ ਨੇ ਉਹ ਕਾਮਾਂ ਚਾਹੁੰਦੀਆਂ ਨੇ ਖਾਲਸੇ ਦੀ ਧਰਤੀ ਜ਼ਿਲ੍ਹਾ ਬਣੇਗੇ ਜੀ ਦੇਖੋ ਇਹ ਤਾਂ ਅੱਗੇ ਕਲੈਕਟਿਵ ਡਿਸੀਜਨ ਹੋਣਗੇ ਅੱਗੇ ਆਉਣ ਵਾਲੇ ਦਿਨਾਂ ਚ ਕੈਬਨਿਟ ਮੀਟਿੰਗਾਂ ਹੋਣਗੀਆਂ ਅਫਸਰਾਂ ਨਾਲ ਮੀਟਿੰਗਾਂ ਹੋਣਗੀਆਂ ਕੋਈ ਇਸ ਗੱਲ ਨਹੀਂ ਦੇਖੋ ਗੱਲ ਇਹ ਆ ਕਿ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਦਾ ਵਿਚਾਰ ਲੈਂਦੀ ਹੈ ਪਬਲਿਕ ਜਿਹੜੀ ਹੈ ਜੇ ਉਹਨੂੰ ਕੋਈ ਚੰਗਾ ਲੱਗਦੀ ਹੈ ਫੈਸਲੇ ਤਾਂ ਹੋਰ ਵਧਾ ਦੇਵਾਂਗੇ ਹੁਣ ਦਿਨੇ ਬਿਜਲੀ ਦਾ ਜਿਹੜਾ ਉਹ ਬੜਾ ਵਧੀਆ ਰਿਸਪੌਂਸ ਆ ਬਿਲਕੁਲ ਬਿਜਲੀ ਦਿਨੇ ਆਏ ਤੇ ਅਸੀਕ ਵੀ ਜਿਗਾ ਸੀ ਹੋਰ ਕੰਟੀਨਿਊ ਰੱਖਾਂਗੇ ਬਿਜਲੀ ਦੇ ਨੇ ਜਿਹੜੀ ਤੇ ਇੰਡਸਟਰੀ ਖਾਸ ਤੌਰ ਤੇ ਖੇਤੀ ਸੈਕਟਰ ਬਾਕੀ ਬਿਜਲੀ ਜ਼ੀਰੋ ਬਿੱਲ ਆ ਰਹੇ ਆ ਬਹੁਤ ਸਾਰੇ ਆਲਮੋਸਟ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਹੇ ਆ ਉਹ ਜੇ ਕਿਸੇ ਵੀ ਕਰਦੀ ਕੁਬੀਲਦਾਰੀ 5-7000 10000 ਰੁਪਏ ਬਚ ਗਿਆ ਸਕੂਲ ਆਫ ਐਮੀਨੈਂਸਾ ਕੇ ਫੀਸਾਂ ਦਾ ਫਰਕ ਹੈ ਬਹੁਤ ਅਜ ਬੱਚਿਆਂ ਨੇ ਵੀ ਦੱਸਿਆ ਕਿ ਪ੍ਰਾਈਵੇਟ ਨਾਲੋਂ ਸਕੂਲ ਦਾ ਫੀਸਾਂ ਦਾ ਬਹੁਤ ਫਰਕ ਹੈ ਕੋਈ ਦਰਜੀ ਦਾ ਬੇਟਾ ਕੋਈ ਕਿਸੇ ਦਾ ਜਿਹੜਾ ਬਾਪੂ ਉਹ ਦਿਹਾੜੀ ਕਰਦਾ ਹੈ ਰੁਣ ਬੱਚੇ ਘਟ ਘਟ ਪੜ ਰਹੇ ਨੇ ਸੁਪਨੇ ਉਡਾਰੀ ਮਾਰ ਰਹੇ ਨੇ ਤੇ এডਿਕੇਸ਼ਨ ਜਿਹੜੀ ਹੈ ਹਸ ਤੌਰ ਤੇ ਕੁਆਲਟੀ এডਿਕੇਸ਼ਨ ਉਹੀ ਜਿਹੜਾ ਘਰਾਂ ਦੇ ਨਕਸ਼ੇ ਬਦਲ ਸਕਦੇ ਆ ਉਹੀ ਉਹਨਾਂ ਦੀ ਗਰੀਬੀ ਚੱਕ ਸਕਦੇ ਸੋ ਸਾਡੇ ਬੱਚੇ ਜੇ ਹੀ ਐਡਵਾਂਸ ਜੇ ਹੀ ਮੇਨ ਐਨਈਟੀ ਹੈ ਨਾ ਔਰ ਵੱਡੇ ਵੱਡੇ ਕੰਪੀਟੀਸ਼ਨ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਇਹ ਗੁੱਡ ਸਾਈਨ ਹੈ ਪੇਂਟਰ ਤੋਂ ਵੀ ਪੈਸਾ ਆਇਆ ਹੈ ਉਹ ਹੜਾ ਵਾਸਤੇ ਤੇ ਕੇ ਬਾਦ ਸਰ ਇਹਨਾਂ ਨਕੀ ਦੇ ਵਿੱਚ ਬਹੁਤ ਸਾਰੇ ਪਿੰਡ ਸਾਰੇ ਪਿੰਡ ਸੀ ਉਹ ਪਿੰਡਾਂ ਨੂੰ ਵੀ ਤੁਸੀਂ ਕਵਰ ਕਰੋਗੇ ਹਾਂਜੀ ਉਹਨਾਂ ਨੂੰ ਵਿਕਾਸ ਵਾਸਤੇ ਹਾਂਜੀ ਵਿਕਾਸ ਵਾਸਤੇ ਕਰ ਲਿਆ ਜੀ ਅਸੀਂ ਅਲੱਗ ਤੋਂ ਬਜਟ ਰੱਖਿਆ ਹੋਇਆ ਹੈ ਠੀਕ ਹੈ ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਨੇ ਜੀ ਤੇ ਜਿੱਥੇ-ਜਿੱਥੇ ਵੀ ਗੁਰੂ ਸਾਹਿਬ ਦੀ ਚਾਨਣ ਛੋਹ ਪਹੁੰਚ ਰਹੀ ਹੈ ਉਹ ਪਿੰਡ ਦੀਆਂ ਪੰਚਾਇਤਾਂ ਤੋਂ ਅਸੀਂ ਪੁੱਛ ਰਹੇ ਹਾਂ ਕਿ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਗਰਾਊਂਡ ਚਾਹੀਦਾ ਹੈ ਤੁਹਾਨੂੰ ਸਕੂਲ ਚਾਹੀਦਾ ਹੈ ਤੁਹਾਨੂੰ ਲਾਇਬ੍ਰੇਰੀ ਚਾਹੀਦੀ ਹੈ ਤੁਹਾਨੂੰ ਆਮ ਆਦਮੀ ਕਲੀਨਿਕ ਚਾਹੀਦਾ ਹੈ ਹੈਨਾ ਜੋ ਵੀ ਪਿੰਡ ਦੇ ਵਿੱਚ ਚਾਹੀਦਾ ਉਹ ਗੁਰੂ ਸਾਹਿਬ ਦੇ ਜਿਹੜਾ ਸ਼ਤਾਬੀ ਜੋ ਆ ਰਹੀ ਹੈ ਹੁਣ 350 ਸਾਲਾ ਉਹਦੇ ਵਿੱਚ ਅਲੱਗ ਤੋਂ ਬਜਟ ਰੱਖਿਆ ਹੋਇਆ ਹੈ ਇਹ ਗੁਰੂ ਸਾਹਿਬ ਦੇ ਨਾਮ ਦਾ ਹੈਣਾ ਬਦੂ ਕੋ ਲੈ ਕੇ ਕੋਈ ਸੈਂਟਰ ਤੋਂ ਹੋਰ ਅਗਰਾ ਡਾਈ ਜਿਸ ਤੋਂ ਬਾਅਦ ਸਾਡੇ ਕਿੰਨਾ ਸਵਾ ਥੋੜਾ 1600 ਕਰੋੜ ਤੋਂ ਬਾਅਦ 1600 ਕਰੋੜ ਜਿਹੜਾ ਉਹਦੇ ਚੋਂ ਹਜੇ ਆਏ ਨਹੀਂ ਹੈਗੇ ਕਹਿ ਦਿੰਦੇ ਨੇ ਵੀ ਅਸੀਂ ਭੇਜਾਂਗੇ ਜਾਂ ਜਿਹੜੇ ਫੈਸੇ ਆਉਣੇ ਹੁੰਦੇ ਹੋਰ ਸਕੀਮਾਂ ਚ ਉਹਨਾਂ ਨੂੰ ਇਹਦੇ ਚ ਲਾਈ ਜਾਂਦੇ ਆ ਕਹਿੰਦੇ ਇਹ ਵੀ ਬ੍ਰਿਗੈਂਡ ਲਈ ਹੈਨਾ ਇੰਨੇ ਸੰਕਟ ਦੇ ਬਾਵਜੂਦ ਵੀ ਜਦੋਂ ਕਿ ਇੰਨਾ ਭਾਰੀ ਸੰਕਟ ਸਟੇਟ ਤੇ ਆਇਆ ਕਿ ਹਿਸਟਰੀ ਚ ਇੰਨਾ ਪਾਣੀ ਕਦੇ ਨਹੀਂ ਆਇਆ 5 ਲੱਖ ਏਕੜ ਫਸਲ تباہ ਹੋ ਗਈ 2500 ਸਕੂਲ ਜਿਹੜੇ ਨੇ ਬਿਲਕੁਲ ਮਲਵਾ ਬਣ ਗਏ ਦੁਬਾਰਾ ਬਣੇ ਬਿਜਲੀ ਬੋਰਡ ਦੇ ਖੰਭੇ ਗ੍ਰਿਡ ਟੁੱਟ ਗਏ ਪোল ਟੁੱਟ ਗਏ ਉਹਨਾਂ 60 ਤੋਂ ਪਰਜਾਨਾ ਵੀ ਚਲੀਆਂ ਨਹੀਂ ਐਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ 107 170 ਲੱਖ ਮੀਟਰ ਕਿਟਾਨ ਝੋਨਾ ਝੋੜ ਅਸੀਂ ਦੇਖਦੇ ਫੂਟਬਾਲ ਚ ਦੇ ਰਹੇ ਜੀ ਜੇ ਕੋਈ ਹੋਰ ਸਟੇਟ ਹੁੰਦੀ ਐ ਇੰਨਾ ਜਿਆਦਾ ਨੁਕਸਾਨ ਹੋਇਆ ਹੁੰਦਾ ਕਈ ਸਾਲ ਨਹੀਂ ਉੱਠ ਸਕਦੇ ਸੀ ਇਹ ਪੰਜਾਬੀ ਐ ਜਿਹੜੇ ਸੰਕਟ ਝੋਟ ਕੱਢਦੇ ਆ ਠੀਕ ਐ ਨਾ ਅਸੀਂ ਫੇਰ ਵੀ 125 ਲੱਖ ਮੀਟਰੀ ਟਨ ਅਸੀਂ ਕਣਕ ਦੇਵਾਂਗੇ ਦੇਸ਼ ਦੇ ਫੂਟਬਾਲ ਚ ਸੋ ਜਦੋਂ ਅਸੀਂ ਇੰਨਾ ਕੁਛ ਅਸੀਂ ਦੇਸ਼ ਦਾ ਟਿੱਡ ਭਰਦੇ ਆ ਜਦੋਂ ਸਾਡੇ ਤੇ ਸੰਕਟ ਹੁੰਦਾ ਉਦੋਂ ਉਹਨਾਂ ਨੂੰ ਬਾਹਰ ਫੜਨ ਚਾਹੀਦੀ ਪੈਸੇ ਦੇਣ ਵਾਲੀ ਉਹ ਅੰਨ੍ਹਾ ਕੰਨੀ ਕਰਨ ਲੱਗ ਜਾਂਦੇ ਤੇ ਹੁਣ ਅਸੀਂ ਗਮਲਿਆਂ ਚ ਬੀਜੀਏ ਫੇਰ ਕਣਕਾਂ ਇਹਨਾਂ ਕਣਕਾਂ ਵਾਸਤੇ ਡੀਸੀਲਟਿੰਗ ਕਰਨੀ ਪਊਗੀ ਬਿਲਕੁਲ ਬਿਲਕੁਲ ਜੀ ਉੱਤੋਂ ਮਲਵਾ ਆ ਗਿਆ ਲੱਕੜਾਂ ਆ ਗਈਆਂ ਹੋਰ ਪਤਾ ਨਹੀਂ ਕੀ ਆ ਗਿਆ ਪਹਾੜਾਂ ਦੇ ਪਾੜ ਤੁਰ ਕੇ ਮਿੱਟੀ ਇਹੋ ਜੀ ਆ ਗਈ ਜਿਸੇ ਫਸਲ ਨਹੀਂ ਉਗ ਸਕਦੀ ਉਹ ਮਿੱਟੀ ਹਟਾਉਣੀ ਪਊਗੀ ਸੋ ਸਟੇਟ ਦਾ ਇਨਫਰਾਸਟ੍ਰਕਚਰ ਜਿਹੜਾ ਹੈ ਉਹਨੂੰ ਰੀਬਿਲਡ ਕਰਨਾ ਪਊਗਾ ਕਰ ਰਹੇ ਹਾਂ ਅਸੀਂ ਆਪਣੇ ਵੱਲੋਂ ਵੀ ਕਰ ਰਹੇ ਹਾਂ ਬਹੁਤ ਸਾਰੇ ਦਾਨੀ ਸੱਜਣ ਆਏ ਨੇ ਬਹੁਤ ਸਾਰੇ ਐਨਜੀਓਜ਼ ਲੱਗੇ ਹੋਏ ਨੇ ਧਾਰਮਿਕ ਸੰਸਥਾਵਾਂ ਲੱਗੀਆਂ ਹੋਈਆਂ ਨੇ ਸਮਾਜਿਕ ਸੰਸਥਾਵਾਂ ਲੱਗੀਆਂ ਨੇ ਨੌਜਵਾਨ ਮੁੰਡੇ ਆਪਣੇ ਪੱਧਰ ਤੇ ਵੀ ਲੱਗੇ ਹੋਏ ਆ ਇਹ ਹੀ ਪੰਜਾਬ ਦੀ ਸਪਿਰਟ ਹੈ ਠੀਕ ਹੈ ਨਾ ਪਰ ਕੇਂਦਰ ਨੂੰ ਚਾਹੀਦਾ ਕਿ ਘਟੂ ਘਟ ਜਿਹੜਾ ਕਮਾਊ ਪੁੱਤ ਹੈ ਪੰਜਾਬ ਉਹਨਾਂ ਦਾ ਕਮਾਊ ਪੁੱਤ ਹੈ ਕਮਾ ਕੇ ਖਵਾਉਂਦਾ ਵੀ ਹੈ ਤੇ ਢਿੱਡ ਭਰਨ ਵਾਲਾ ਪੁੱਤ ਹੈ ਤਾਂ ਉਹ ਪੰਜਾਬ ਨੂੰ ਇਗਨੋਰ ਨਾ ਕਰਨ ਕਿਉਂਕਿ ਅਸੀਂ ਆਜ਼ਾਦੀ ਤੋਂ ਲੈ ਕੇ ਹਰ ਇੱਕ ਇਨਕਲਾਬ ਤੋਂ ਲੈ ਕੇ ਹਰ ਵਕਤ ਜਦੋਂ ਵੀ ਦੇਸ਼ ਤੇ ਕੋਈ ਸੰਕਟ ਆਇਆ ਪੰਜਾਬੀ ਸਭ ਤੋਂ ਪਹਿਲਾਂ ਮੂਹਰੇ ਖੜਦੇ ਤੇ ਜੇ ਪੰਜਾਬ ਤੇ ਸੰਕਟ ਆਇਆ ਤਾਂ ਕੇਂਦਰ ਨੂੰ ਬੁਲਾ ਤੇ ਅਸ਼ਵਿੰ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ ਡੀਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਉਂਟ ਤੋਂ ਕਿਦਾਂ ਲਿਖਦੇ ਉਹਨਾਂ ਕੋਲ ਹੋਰ ਕੀ ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ